ਇਹੀ ਕੇਜਰੀਵਾਲ ਨੇ ਤੇ ਭਗਵੰਤ ਨੇ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ। ਜਦੋਂ ਕੇਜਰੀਵਾਲ ਨੂੰ ਪੁੱਛਿਆ, ਸਵਾਲ ਕੀਤਾ ਪ੍ਰੈਸ ਵਾਲਿਆਂ ਨੇ ਕਿ ਕੇਜਰੀਵਾਲ ਸਾਹਿਬ, ਪੰਜਾਬ ਦੇ 2.5 ਲੱਖ ਕਰੋੜ ਦੇ ਕਰਜ਼ੇ 'ਚ ਇਹ ਦੱਸੋ ਤੁਸੀਂ ਕਿਹੜੀ ਨਵੀਂ ਪੇਸ਼ ਕਰੋਗੇ, ਰੰਧਾਵਾ ਜੀ, ਗੱਲ? ਤੇ ਕੇਜਰੀਵਾਲ ਦਾ ਕਹਿਣਾ ਸੀ, ਮੇਰੀ ਗੱਲ ਸੁਣਿਓ, ਕਹਿੰਦਾ ਜੀ ਮੈਂ ਕਮਿਸ਼ਨਰ ਰਿਹਾ ਇਨਕਮ ਟੈਕਸ ਦਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੇਰੀ ਜਿਹੜੀ ਐਕਸਪਰਟੀਜ਼ ਹੈ ਉਹ ਇਹ ਹੈ ਕਿ ਪੈਸਾ ਕਿੱਥੋਂ ਕੱਢ ਕੇ ਲੈ ਕੇ ਆਣਾ। ਉਹ ਕਹਿੰਦਾ, ਉਹਨਾਂ ਪੁੱਛਿਆ, ਦੱਸੋ ਜੀ ਕਿਸ ਤਰ੍ਹਾਂ ਕਰੋਗੇ? ਉਹਨੇ ਕਿਹਾ ਮੈਂ ਤਿੰਨ ਚੀਜ਼ਾਂ ਦਾ ਤੁਹਾਡੇ ਨਾਲ ਵਾਅਦਾ ਕਰਦਾ। ਮੈਂ ਦੁਹਰਾ ਰਿਹਾ, ਜਿਹੜੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਪਿਆ, ਇਹਨਾਂ ਭੁੱਖੜਾਂ ਦੇ ਪੇਜ ਦੇ ਉੱਤੋਂ ਕੱਢ ਲਿਓ, ਸਾਰਾ ਕੁਝ ਤੁਹਾਨੂੰ ਮਿਲੇਗਾ। ਕੇਜਰੀਵਾਲ ਨੇ ਪਹਿਲੀ ਗੱਲ ਕਹੀ, 2,60,000 ਕਰੋੜ ਦਾ ਕਰਜ਼ਾ ਛੱਡ ਕੇ ਗਈ ਹੈ ਸਾਰੀਆਂ ਪਿਛਲੇ 70-75 ਸਾਲਾਂ ਸਰਕਾਰਾਂ। ਮੈਂ ਤੁਹਾਨੂੰ ਪਹਿਲਾ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਜੇ ਮੈਂ 100% ਇਹਨੂੰ ਨਾ ਘਟਾ ਸਕਿਆ 5 ਸਾਲਾਂ 'ਚ, ਮੈਂ ਘੱਟ ਤੋਂ ਘੱਟ ਅੱਧ ਤੱਕ ਪਹੁੰਚਾ ਦੂੰ ਕਰਜ਼ਾ। ਮੈਂ 260 ਦੀ ਜਗ੍ਹਾ ਤੇ 130 ਤੱਕ ਲੈ ਆਊਂ ਕਰਜ਼ੇ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 4 ਸਾਲਾਂ 'ਚ ਇਹ 260 ਤੋਂ ਅੱਜ ਦੇ ਦਿਨ ਜਦੋਂ ਠੱਠੇ ਪਿੰਡ 'ਚ ਮੈਂ 4,17,000 ਕਰੋੜ ਦਾ ਕਰਜ਼ਾ ਹੋ ਗਿਆ। ਤੇ ਨਵੇਂ ਸਾਲ ਜਦੋਂ ਤੁਹਾਨੂੰ ਪਤਾ 31 ਮਾਰਚ 2026 ਨੂੰ ਫਾਈਨੈਂਸ਼ੀਅਲ ਈਅਰ ਐਂਡ ਹੁੰਦਾ, ਉਦੋਂ ਤੱਕ ਇਹ 4.5 ਲੱਖ ਕਰੋੜ ਹੋਣਾ, ਤੇ ਜਿੱਦਣ ਤੱਕ ਇਹ ਗਲੋਂ ਲਹਿਣੇ ਨੇ ਸਾਡੇ, ਇਹ ਤਕਰੀਬਨ 5 ਲੱਖ ਕਰੋੜ ਤੇ ਪਹੁੰਚਾ ਦੇ।